ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜੋ ਕਿ ਹੈ Bangladesh protest ਦੇ ਉੱਪਰ, ਜੋ ਕਿ ਬੰਗਲਾਦੇਸ਼ ਵਿੱਚ ਪ੍ਰੋਟੈਸਟ ਚੱਲ ਰਿਹਾ ਹੈ, ਉਸ ਨੂੰ ਲੈ ਕੇ ਕਿ ਇਹ ਪ੍ਰੋਟੈਸਟ ਕਿਉਂ ਚੱਲ ਰਿਹਾ ਹੈ ਅਤੇ ਇਸ ਨਾਲ ਇੰਡੀਆ ਜੋ ਆਪਣੇ ਦੇਸ਼ ਭਾਰਤ ਉੱਪਰ ਕੀ ਫਰਕ ਪਵੇਗਾ। ਤਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਬੰਗਲਾਦੇਸ਼ ਵਿੱਚ ਪ੍ਰੋਟੈਸਟ ਜੋ ਕਿ ਸਟੂਡੈਂਟ ਪ੍ਰੋਟੈਸਟ ਹੈ, ਸਟੂਡੈਂਟ ਦਾ ਇਹ ਕਹਿਣਾ ਹੈ ਕਿ ਜੋ ਰਿਜ਼ਰਵੇਸ਼ਨ ਨੌਕਰੀਆਂ ਵਿੱਚ ਮਿਲਦਾ ਹੈ ਉਹ ਬਹੁਤ ਜ਼ਿਆਦਾ ਹੈ ਅਤੇ ਇਸ ਨੂੰ ਹਟਾਇਆ ਜਾਵੇ। ਬੰਗਲਾਦੇਸ਼ ਵਿੱਚ ਜੋ ਨੌਕਰੀਆਂ ਨੂੰ ਲੈ ਕੇ ਰਿਜ਼ਰਵੇਸ਼ਨ ਜਾਂ ਕੋਟਾ ਹੈ, ਉਹ ਹੈ ਤੀਹ ਪਰਸੈਂਟ ਫਰੀਡਮ ਐਂਡ ਫਾਈਟਰ ਦੇ ਬੱਚਿਆਂ ਨੂੰ ਅਤੇ ਦਸ ਪਰਸੈਂਟ ਔਰਤਾਂ ਲਈ ਅਤੇ ਦਸ ਪਰਸੈਂਟ ਅਲਪ ਸੰਖਿਆਵਾਂ ਦੇ ਲੋਕਾਂ ਲਈ ਅਤੇ ਛੇ ਪਰਸੈਂਟ ਅਦਰਸ ਲਈ। ਇਸ ਵਿੱਚ ਜੋ ਤੀਹ ਪਰਸੈਂਟ ਫਰੀਡਮ ਐਂਡ ਫਾਈਟਰ ਦੇ ਬੱਚਿਆਂ ਲਈ ਰਿਜ਼ਰਵੇਸ਼ਨ ਦਿੱਤਾ ਜਾਂਦਾ ਹੈ, ਉਸ ਨੂੰ ਲੈ ਕੇ ਸਟੂਡੈਂਟ ਦਾ ਇਹ ਪ੍ਰੋਟੈਸਟ ਚੱਲ ਰਿਹਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਰਿਜ਼ਰਵੇਸ਼ਨ ਬੰਦ ਕੀਤਾ ਜਾਵੇ। ਤਾਂ ਇਹ ਰਿਜ਼ਰਵੇਸ਼ਨ ਜਾਂ ਕੋਟਾ ਛਪੰਜਾ ਪਰਸੈਂਟ ਬਣਦਾ ਹੈ ਅਤੇ ਇਸ ਤੋਂ ਇਲਾਵਾ ਜੋ ਚੁਤਾਲੀ ਪਰਸੈਂਟ ਕੋਟਾ ਬਚਦਾ ਹੈ, ਉਸ ਵਿੱਚ ਅਨਰਿਜ਼ਰਵਡ ਅਤੇ ਬਾਕੀ ਜਨਤਾ ਲਈ ਬਚਦਾ ਹੈ। ਤਾਂ ਇਹ ਜੋ ਛਪੰਜਾ ਪਰਸੈਂਟ ਕੋਟਾ ਹੈ, ਇਹ ਬਹੁਤ ਜ਼ਿਆਦਾ ਹੈ ਅਤੇ ਇਸ ਵਿੱਚ ਕਟੌਤੀ ਕੀਤੀ ਜਾਣੀ ਚਾਹੀਦੀ ਹੈ। ਅਤੇ ਸਟੂਡੈਂਟ ਦਾ ਕਹਿਣਾ ਹੈ ਕਿ ਜੋ ਤੀਹ ਪਰਸੈਂਟ ਫਰੀਡਮ ਐਂਡ ਫਾਈਟਰ ਦੇ ਪੋਤੇ ਪੋਤੀਆਂ ਨੂੰ ਮਿਲਦਾ ਹੈ, ਉਹ ਕੱਟ ਦੇਣਾ ਚਾਹੀਦਾ ਹੈ ਅਤੇ ਹੁਣ ਉਹਨਾਂ ਦੇ ਪੋਤੇ ਪੋਤੀਆਂ ਸਟੇਬਲ ਹੋ ਚੁੱਕੇ ਹਨ ਅਤੇ ਉਹਨਾਂ ਦਾ ਇਹ ਕੋਟਾ ਖਤਮ ਕਰ ਦੇਣਾ ਚਾਹੀਦਾ ਹੈ। ਤਾਂ ਇਸ ਲਈ ਕਾਫੀ ਸਮੇਂ ਤੋਂ ਇਹ ਪ੍ਰੋਟੈਸਟ ਚੱਲ ਰਹੇ ਹਨ ਅਤੇ ਇਹ ਮੰਗ ਕਰ ਰਹੇ ਹਨ, ਪਰ ਇਸ 'ਤੇ ਕੋਈ ਵੀ ਗੌਰ ਨਹੀਂ ਕੀਤੀ ਗਈ। ਪਰ ਕੁਝ ਸਮਾਂ ਪਹਿਲਾਂ ਬੰਗਲਾਦੇਸ਼ ਦੀ ਪੀਐਮ ਸ਼ੇਖ ਹਸੀਨਾ ਦੇ ਕਹਿਣ 'ਤੇ ਅਤੇ ਪਾਰਲੀਮੈਂਟ 'ਚ ਪਾਸ ਹੋਣ 'ਤੇ ਇਹ ਕੋਟਾ ਰੱਦ ਕਰ ਦਿੱਤਾ ਗਿਆ ਸੀ। ਪਰ ਫਿਰ ਕਿਸੇ ਫਰੀਡਮ ਐਂਡ ਫਾਈਟਰ ਦੇ ਪੋਤੇ ਪੋਤੀਆਂ ਨੇ ਇਹ ਅਰਜੀ ਸੁਪਰੀਮ ਕੋਰਟ ਵਿੱਚ ਲਗਾ ਦਿੱਤੀ ਅਤੇ ਉਸ ਤੋਂ ਬਾਅਦ ਫਿਰ ਇਹ ਸੁਪਰੀਮ ਕੋਰਟ ਨੇ ਇਹ ਰਿਜ਼ਰਵੇਸ਼ਨ ਵਾਪਸ ਲਿਆ ਆਂਦਾ। ਵਾਪਸ ਲਿਆਉਣ ਤੋਂ ਬਾਅਦ ਬੰਗਲਾਦੇਸ਼ ਦੀ ਪੀਐਮ ਜੋ ਸ਼ੇਖ ਹਸੀਨਾ ਹੈ, ਉਸਨੇ ਇੱਕ ਇਸ 'ਤੇ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਉੱਪਰ ਪਾਈ, ਜਿਸ ਵਿੱਚ ਇੱਕ ਸ਼ਬਦ ਕਿਹਾ ਜਿਸ ਨੂੰ ਲੈ ਕੇ ਸਟੂਡੈਂਟ ਬਹੁਤ ਜ਼ਿਆਦਾ ਭੜਕ ਗਏ। ਉਹ ਸ਼ਬਦ ਸੀ ਕਿ ਪੀਐਮ ਸ਼ੇਖ ਹਸੀਨਾ ਨੇ ਆਪਣੇ ਟਿੱਪਣੀ ਵਿੱਚ ਇਹ ਕਿਹਾ ਕਿ ਰਿਜ਼ਰਵੇਸ਼ਨ ਫਰੀਡਮ ਐਂਡ ਫਾਈਟਰ ਦੇ ਪੋਤੇ ਪੋਤੀਆਂ ਨੂੰ ਮਿਲੇਗਾ, ਨਾ ਕਿ ਰਜ਼ਾਕਾਰਾਂ ਦੇ ਪੋਤੇ ਪੋਤੀਆਂ ਨੂੰ। ਤਾਂ ਦੋਸਤੋ, ਤੁਹਾਨੂੰ ਰਜ਼ਾਕਾਰ ਦਾ ਮਤਲਬ ਦੱਸ ਦਈਏ ਤਾਂ ਇਹ ਬੰਗਲਾਦੇਸ਼ ਵਿੱਚ ਬਹੁਤ ਹੀ ਗਲਤ ਸ਼ਬਦ ਵਰਤਿਆ ਜਾਂਦਾ ਹੈ। ਇਹ ਸ਼ਬਦ ਬੰਗਲਾਦੇਸ਼ ਵਿੱਚ ਬਹੁਤ ਹੀ ਘਟੀਆ ਲੋਕਾਂ ਲਈ ਵਰਤਿਆ ਜਾਂਦਾ ਹੈ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਗੱਦਾਰਾਂ ਲਈ। ਤਾਂ ਇਸ ਗੱਲ ਤੋਂ ਪ੍ਰੋਟੈਸਟ ਕਰਨ ਵਾਲੇ ਸਟੂਡੈਂਟ ਬਹੁਤ ਭੜਕ ਗਏ ਅਤੇ ਉਹਨਾਂ ਨੇ ਬਹੁਤ ਵੱਡੇ ਲੈਵਲ 'ਤੇ ਇਹ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਹ ਹੌਲੀ ਹੌਲੀ ਹਿੰਸਕ ਪ੍ਰੋਟੈਸਟ ਬਣਦਾ ਗਿਆ ਅਤੇ ਇਸ ਨੇ ਦੰਗਿਆਂ ਦਾ ਰੂਪ ਧਾਰਨ ਕਰ ਲਿਆ। ਅਤੇ ਇਸ ਤੋਂ ਬਾਅਦ ਸਟੂਡੈਂਟ ਜੋ ਪ੍ਰੋਟੈਸਟ ਕਰ ਰਹੇ ਸਨ, ਉਹਨਾਂ ਉੱਤੇ ਪੁਲਿਸ ਦੀ ਕਾਫੀ ਵੱਡੀ ਮਾਰ ਪਈ ਅਤੇ ਜੇਲ੍ਹ ਦੇ ਅੰਦਰ ਕਰ ਦਿੱਤਾ ਗਿਆ, ਕਿਉਂਕਿ ਪੀਐਮ ਸ਼ੇਖ ਹਸੀਨਾ ਕਾਫੀ ਸਮੇਂ ਤੋਂ ਬੰਗਲਾਦੇਸ਼ ਦੀ ਪੀਐਮ ਬਣਦੀ ਆ ਰਹੀ ਹੈ ਅਤੇ ਉਸ 'ਤੇ ਕਈ ਆਰੋਪ ਲੱਗਦੇ ਜਾ ਰਹੇ ਹਨ ਕਿ ਜੋ ਬੰਗਲਾਦੇਸ਼ ਵਿੱਚ ਇਲੈਕਸ਼ਨ ਹੁੰਦੇ ਆ ਰਹੇ ਹਨ, ਉਹ ਸਹੀ ਤਰੀਕੇ ਨਾਲ ਨਹੀਂ ਹੁੰਦੇ ਆ ਰਹੇ, ਉਸ ਵਿੱਚ ਧੋਖੇਬਾਜ਼ੀ ਅਤੇ ਬੇਈਮਾਨੀ ਕੀਤੀ ਜਾ ਰਹੀ ਹੈ ਤਾਂ ਜੋ ਵਿਰੋਧੀ ਪਾਰਟੀਆਂ ਉਸ ਵਿੱਚ ਜ਼ਿਆਦਾ ਸੀਟਾਂ ਨਾ ਲਿਆ ਸਕਣ।
ਤਾਂ ਇਸ ਖਿਲਾਫ ਕਾਫੀ ਪ੍ਰੋਟੈਸਟ ਹੁੰਦੇ ਰਹੇ ਸਨ, ਪਰ ਬੰਗਲਾਦੇਸ਼ ਦੀ ਪੀਐਮ ਜੋ ਸ਼ੇਖ ਹਸੀਨਾ ਹੈ, ਉਸਨੇ ਇੱਕ ਨਵਾਂ ਕਾਨੂੰਨ ਲੈ ਆਂਦਾ ਅਤੇ ਜੋ ਸਰਕਾਰ ਦੇ ਖਿਲਾਫ ਬੋਲਦਾ ਸੀ, ਉਸ ਨੂੰ ਸਿੱਧਾ ਜੇਲ੍ਹ ਅੰਦਰ ਕਰ ਦਿੱਤਾ ਜਾਂਦਾ ਸੀ ਅਤੇ ਉਸ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਸੀ। ਤਾਂ ਇਸੇ ਤਰ੍ਹਾਂ ਹੀ ਸਟੂਡੈਂਟ ਜੋ ਪ੍ਰੋਟੈਸਟ ਕਰ ਰਹੇ ਸਨ, ਉਹਨਾਂ ਨੂੰ ਜੇਲ੍ਹ ਅੰਦਰ ਕਰ ਦਿੱਤਾ ਜਾਂਦਾ ਸੀ। ਉਹਨਾਂ ਉੱਪਰ ਬਹੁਤ ਅੱਤਿਆਚਾਰ ਕੀਤੇ ਜਾਂਦੇ ਸਨ ਅਤੇ ਉਹਨਾਂ ਨੂੰ ਸਿੱਧਾ ਜੇਲ੍ਹ ਅੰਦਰ ਕੈਦ ਕਰ ਦਿੱਤਾ ਜਾਂਦਾ ਸੀ ਅਤੇ ਜੇਲ੍ਹ ਦੇ ਅੰਦਰ ਸੱਟ ਦਿੱਤਾ ਜਾਂਦਾ ਸੀ। ਇਸ ਤੋਂ ਇਲਾਵਾ ਵੀ ਇੱਕ ਕਾਰਨ ਦੱਸਿਆ ਜਾ ਰਿਹਾ ਹੈ ਕਿ ਸ਼ੇਖ ਹਸੀਨਾ, ਜੋ ਕਿ ਪ੍ਰਧਾਨ ਮੰਤਰੀ ਹੈ, ਜੋ ਕਿ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸੀ, ਉਸ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਮਰੀਕਾ ਉਸ ਨੂੰ ਆਪਣੇ ਦੇਸ਼ ਬੰਗਲਾਦੇਸ਼ ਵਿੱਚ ਏਅਰਬੇਸ ਬਣਾਉਣ ਦੀ ਪਰਮਿਸ਼ਨ ਮੰਗ ਰਿਹਾ ਸੀ, ਪਰ ਉਸਨੇ ਇਹ ਪਰਮਿਸ਼ਨ ਨਹੀਂ ਦਿੱਤੀ। ਤਾਂ ਇਸ ਕਾਰਨ ਇਹ ਯੂ ਐਸ ਏ ਨੇ ਪ੍ਰੋਟੈਸਟ ਕਰਾ ਕੇ ਇਸ ਨੂੰ ਬੰਗਲਾਦੇਸ਼ ਵਿੱਚ ਇਹ ਸਰਕਾਰ ਗਿਰਾਉਣ ਦੀ ਕੋਸ਼ਿਸ਼ ਕੀਤੀ ਹੈ। ਨਾਲ ਹੀ ਕਈ ਹੋਰ ਗੱਲਾਂ ਸਾਹਮਣੇ ਆ ਰਹੀਆਂ ਹਨ ਕਿ ਇਸ ਵਿੱਚ ਚਾਈਨਾ ਦਾ ਹੱਥ ਵੀ ਹੋ ਸਕਦਾ ਹੈ, ਕਿਉਂਕਿ ਉਹ ਵੀ ਇਹਨਾਂ ਦੇਸ਼ਾਂ ਉੱਪਰ ਕਬਜ਼ਾ ਕਰਨਾ ਚਾਹੁੰਦਾ ਹੈ। ਪਰ ਇਸ ਵਿੱਚ ਕੋਈ ਗੱਲ ਸਪਸ਼ਟ ਨਹੀਂ ਹੋਈ ਕਿ ਇਹ ਵਿਦੇਸ਼ੀ ਤਾਕਤਾਂ ਦਾ ਇਸ ਵਿੱਚ ਹੱਥ ਹੋ ਸਕਦਾ ਹੈ ਜਾਂ ਨਹੀਂ। ਤਾਂ ਹੁਣ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬੰਗਲਾਦੇਸ਼ ਦੇ ਹਾਲਾਤ ਕੁਝ ਹੱਦ ਤੱਕ ਸਹੀ ਹਨ, ਕਿਉਂਕਿ ਬੰਗਲਾਦੇਸ਼ ਦੀ ਪੀਐਮ ਜੋ ਸ਼ੇਖ ਹਸੀਨਾ ਸੀ, ਉਹ ਬੰਗਲਾਦੇਸ਼ ਛੱਡ ਕੇ ਭਾਰਤ ਆ ਚੁੱਕੀ ਹੈ ਅਤੇ ਉਸਨੇ ਆਪਣੇ ਪੀਐਮ ਪਦ ਤੋਂ ਅਸਤੀਫਾ ਦੇ ਦਿੱਤਾ ਹੈ। ਅਤੇ ਫਿਰ ਇਹ ਪ੍ਰੋਟੈਸਟ ਬਹੁਤ ਵੱਡਾ ਰੂਪ ਧਾਰਨ ਕਰ ਗਿਆ ਅਤੇ ਇਸ ਨਾਲ ਬੰਗਲਾਦੇਸ਼ ਵਿੱਚ ਬਹੁਤ ਵੱਡੇ ਲੈਵਲ 'ਤੇ ਦੰਗੇ ਹੋਣ ਲੱਗ ਗਏ। ਅਤੇ ਫਿਰ ਬੰਗਲਾਦੇਸ਼ ਦੇ ਜੋ ਆਰਮੀ ਚੀਫ ਹਨ, ਉਹਨਾਂ ਨੇ ਪੀਐਮ ਸ਼ੇਖ ਹਸੀਨਾ ਨੂੰ ਕਿਹਾ ਕਿ ਉਹ ਪੰਤਾਲੀ ਮਿੰਟਾਂ ਵਿੱਚ ਦੇਸ਼ ਛੱਡ ਦੇਣ, ਨਹੀਂ ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੈ ਅਤੇ ਉਹ ਇਸ ਵਿੱਚ ਇਨਵੋਲਵਮੈਂਟ ਨਹੀਂ ਹੋਣਗੇ। ਤਾਂ ਇਸ ਤੋਂ ਬਾਅਦ ਪੀਐਮ ਸ਼ੇਖ ਹਸੀਨਾ ਨੇ ਆਪਣਾ ਦੇਸ਼ ਛੱਡ ਦਿੱਤਾ ਅਤੇ ਭਾਰਤ ਆ ਗਈ। ਇਸ ਤੋਂ ਬਾਅਦ ਸਟੂਡੈਂਟ ਜੋ ਪ੍ਰੋਟੈਸਟ ਕਰ ਰਹੇ ਸਨ, ਉਹ ਪੀਐਮ ਸ਼ੇਖ ਹਸੀਨਾ ਦੇ ਆਵਾਸ ਵਿੱਚ ਪਹੁੰਚੇ ਅਤੇ ਉੱਥੇ ਬਹੁਤ ਤੋੜਫੋੜ ਕੀਤੀ ਅਤੇ ਉੱਥੋਂ ਦਾ ਸਮਾਨ ਚੁੱਕ ਕੇ ਆਪਣੇ ਨਾਲ ਲੈ ਗਏ। ਅਤੇ ਨਾਲ ਹੀ ਜੋ ਪੀਐਮ ਸ਼ੇਖ ਹਸੀਨਾ ਦੇ ਪਿਤਾ ਜੀ ਸਨ, ਉਹ ਆਜ਼ਾਦੀ ਦੇ ਬਹੁਤ ਵੱਡੇ ਲੀਡਰ ਮੰਨੇ ਜਾਂਦੇ ਸਨ। ਜਿਵੇਂ ਕਿ ਆਪਣੇ ਦੇਸ਼ ਦੇ ਮਹਾਤਮਾ ਗਾਂਧੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ, ਉਸੇ ਤਰ੍ਹਾਂ ਹੀ ਉਹਨਾਂ ਦੇ ਦੇਸ਼ ਵਿੱਚ ਉਹਨਾਂ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਸੀ। ਤਾਂ ਉਹਨਾਂ ਦੀ ਮੂਰਤੀ ਉੱਪਰ ਵੀ ਤੋੜ-ਫੋੜ ਕੀਤੀ ਗਈ ਅਤੇ ਉਸ ਉੱਪਰ ਵੀ ਅਪਮਾਨਜਨਕ ਕੰਮ ਕੀਤੇ ਗਏ। ਇਸ ਤੋਂ ਬਾਅਦ ਬੰਗਲਾਦੇਸ਼ ਵਿੱਚ ਇੰਟਰਿਮ ਸਰਕਾਰ ਬਣੀ, ਜੋ ਕਿ ਮੁਹੰਮਦ ਯੂਨਿਸ ਉਸ ਦੇ ਮੁੱਖ ਦੱਸੇ ਜਾ ਰਹੇ ਹਨ ਅਤੇ ਇਸ ਕੈਬਨਿਟ ਵਿੱਚ ਦੋ ਸਟੂਡੈਂਟ ਪ੍ਰੋਟੈਸਟ ਕਰਨ ਵਾਲੇ ਲੀਡਰ ਇਸ ਵਿੱਚ ਸਲਾਹਕਾਰ ਦੇ ਤੌਰ 'ਤੇ ਰੱਖੇ ਗਏ ਹਨ। ਤਾਂ ਹੁਣ ਦੱਸ ਦਈਏ ਕਿ ਬੰਗਲਾਦੇਸ਼ ਵਿੱਚ ਕੁਝ ਹੱਦ ਤੱਕ ਹਾਲਤ ਸੁਧਾਰ ਹੈ। ਤਾਂ ਹੁਣ ਗੱਲ ਕਰਦੇ ਹਾਂ ਇਸ ਨਾਲ ਆਪਣੇ ਦੇਸ਼ ਭਾਰਤ ਨੂੰ ਕੀ ਫਰਕ ਪਵੇਗਾ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਪਹਿਲਾਂ ਪੀਐਮ ਸ਼ੇਖ ਹਸੀਨਾ ਸੀ, ਤਾਂ ਉਸ ਸਮੇਂ ਭਾਰਤ ਨਾਲ ਬੰਗਲਾਦੇਸ਼ ਦੇ ਸੰਬੰਧ ਬਹੁਤ ਚੰਗੇ ਸਨ ਅਤੇ ਵਪਾਰ ਬਹੁਤ ਵਧੀਆ ਲੈਵਲ 'ਤੇ ਹੁੰਦਾ ਸੀ। ਪਰ ਹੁਣ ਇਹ ਸਟੂਡੈਂਟ ਪ੍ਰੋਟੈਸਟ ਕਾਰਨ ਇਹ ਸਰਕਾਰ ਬਦਲ ਗਈ ਹੈ ਅਤੇ ਹੁਣ ਇੰਟਰਿਮ ਸਰਕਾਰ ਆ ਚੁੱਕੀ ਹੈ। ਤਾਂ ਇਸ ਨਾਲ ਕੋਈ ਵੀ ਨਹੀਂ ਦੱਸਿਆ ਜਾ ਸਕਦਾ ਕਿ ਇਹ ਇੰਟਰਿਮ ਸਰਕਾਰ ਭਾਰਤ ਨਾਲ ਸੰਬੰਧ ਰੱਖੇਗੀ ਜਾਂ ਨਹੀਂ।
ਅਤੇ ਉੱਪਰ ਦੱਸਿਆ ਜਾ ਰਿਹਾ ਸੀ ਕਿ ਇਸ ਵਿੱਚ ਵਿਦੇਸ਼ੀ ਤਾਕਤਾਂ ਦਾ ਵੀ ਹੱਥ ਹੈ, ਤਾਂ ਜੇਕਰ ਵਿਦੇਸ਼ੀ ਤਾਕਤਾਂ ਦਾ ਹੱਥ ਹੋਇਆ ਤਾਂ ਦੇਸ਼ ਲਈ ਬਹੁਤ ਮਾੜੀ ਗੱਲ ਹੋਏਗੀ, ਤਾਂ ਆਪਣੇ ਦੇਸ਼ ਭਾਰਤ ਲਈ ਘਾਟਾ ਹੋ ਸਕਦਾ ਹੈ, ਕਿਉਂਕਿ ਜੇਕਰ ਵਿਦੇਸ਼ੀ ਤਾਕਤਾਂ ਬੰਗਲਾਦੇਸ਼ ਨਾਲ ਮਿਲ ਜਾਂਦੀਆਂ ਹਨ ਤਾਂ ਦੇਸ਼ ਦੀ ਡਿਫੈਂਸ ਪਾਵਰ ਨੂੰ ਕਾਫੀ ਝਟਕਾ ਲੱਗ ਸਕਦਾ ਹੈ। ਤਾਂ ਹੁਣ ਪ੍ਰਧਾਨ ਮੰਤਰੀ ਮੋਦੀ ਨੇ ਜਦੋਂ ਇੰਟਰਿਮ ਸਰਕਾਰ ਬਣ ਚੁੱਕੀ ਹੈ ਤਾਂ ਮੁਹੰਮਦ ਯੂਨਿਸ ਜੋ ਮੁੱਖ ਇੰਟਰਿਮ ਸਰਕਾਰ ਦੇ ਹਨ, ਉਹਨਾਂ ਨੂੰ ਵਧਾਈ ਦਿੱਤੀ ਹੈ। ਤਾਂ ਦੋਸਤੋ, ਹੁਣ ਦੱਸ ਦਈਏ ਕਿ ਆਪਣੇ ਦੇਸ਼ ਵਿੱਚ ਵੀ ਇਹੋ ਜਿਹੇ ਹਾਲਾਤ ਪੈਦਾ ਹੋ ਸਕਦੇ ਹਨ ਜਾਂ ਨਹੀਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜੋ ਬੰਗਲਾਦੇਸ਼ ਵਿੱਚ ਪ੍ਰੋਟੈਸਟ ਹੋਇਆ ਉਸ ਤਰ੍ਹਾਂ ਤਾਂ ਨਹੀਂ, ਪਰ ਆਪਣੇ ਦੇਸ਼ ਵਿੱਚ ਵੀ ਕਈ ਪ੍ਰੋਟੈਸਟ ਚੱਲਦੇ ਆ ਰਹੇ ਹਨ, ਜਿਵੇਂ ਕਿਸਾਨ ਅੰਦੋਲਨ, ਰੈਸਲਰ ਪ੍ਰੋਟੈਸਟ ਅਤੇ ਇਸ ਤਰ੍ਹਾਂ ਦੇ ਕਾਫੀ ਹੋਰ ਅੰਦੋਲਨ ਹਨ ਜੋ ਚੱਲਦੇ ਆ ਰਹੇ ਹਨ, ਪਰ ਇਹਨਾਂ ਉੱਪਰ ਵੀ ਆਪਣੇ ਦੇਸ਼ ਦੀ ਸਰਕਾਰ ਨੇ ਕੋਈ ਕੜਾ ਐਕਸ਼ਨ ਨਹੀਂ ਲਿਆ। ਤੇ ਹੁਣ ਜੋ ਨਵਾਂ ਬਰੋਡਕਾਸਟ ਬਿੱਲ ਲਿਆ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਉੱਪਰ ਇੱਕ ਤਰ੍ਹਾਂ ਦਾ ਟਰੈਪ ਬਣਾਇਆ ਜਾ ਰਿਹਾ ਹੈ, ਜੋ ਸਰਕਾਰ ਦੇ ਖਿਲਾਫ ਬੋਲੇਗਾ ਉਸ ਉੱਪਰ ਕੜੀ ਕਾਰਵਾਈ ਕੀਤੀ ਜਾਵੇਗੀ ਅਤੇ ਸਰਕਾਰ ਨੂੰ ਕ੍ਰਿਟੀਸਾਈਜ਼ ਕੋਈ ਨਹੀਂ ਕਰ ਸਕਦਾ। ਤਾਂ ਇਹ ਵੀ ਬੰਗਲਾਦੇਸ਼ ਦੀ ਤਰ੍ਹਾਂ ਹੀ ਇੱਕ ਕੜਾ ਕਾਨੂੰਨ ਲਿਆਂਦਾ ਜਾ ਰਿਹਾ ਹੈ, ਜੋ ਕਿ ਬਹੁਤ ਹੀ ਗਲਤ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਕੋਈ ਸ਼ੱਕ ਨਹੀਂ ਕਿ ਇਹੋ ਜਿਹੇ ਹਾਲਾਤ ਆਪਣੇ ਦੇਸ਼ ਵਿੱਚ ਵੀ ਪੈਦਾ ਹੋ ਸਕਣ, ਪਰ ਉਮੀਦ ਕਰਦੇ ਹਾਂ ਕਿ ਇਹੋ ਜਿਹੇ ਹਾਲਾਤ ਆਪਣੇ ਦੇਸ਼ ਵਿੱਚ ਕਦੇ ਨਾ ਪੈਦਾ ਹੋਣ। ਪਰ ਮੋਦੀ ਸਰਕਾਰ ਜੋ ਵਿਰੋਧੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਜਨਤਾ ਨੂੰ ਫਰੀਡਮ ਆਫ ਸਪੀਚ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਬਹੁਤ ਹੀ ਗਲਤ ਹੈ। ਤਾਂ ਦੋਸਤੋ, ਤੁਸੀਂ ਵੀ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਧੰਨਵਾਦ।